ਭਰਾਵੋ, ਮੇਰਾ ਨਾਮ ਰਾਕੇਸ਼ ਰਮਨ ਹੈ। ਮੈਂ ਇੱਕ ਜਰਨਲਿਸਟ ਔਰ ਸੋਸ਼ਲ ਐਕਟਿਵਿਸਟ ਹਾਂ। ਮੈਂ Punjab ਯੂਨੀਵਰਸਿਟੀ ਚੰਡੀਗੜ੍ਹ 'ਚ ਪੜ੍ਹਿਆ ਹੋਇਆ ਹਾਂ ਔਰ ਟ੍ਰਿਬਿਊਨ, ਇੰਗਲਿਸ਼ ਟ੍ਰਿਬਿਊਨ ਤੋਂ ਉੱਥੋਂ ਆਪਣਾ ਕੈਰੀਅਰ ਸ਼ੁਰੂ ਕੀਤਾ ਸੀ। ਅੱਜ ਕੱਲ੍ਹ ਮੈਂ ਦਿੱਲੀ ਰਹਿ ਰਿਹਾ ਹਾਂ ਔਰ ਆਪਣੀਆਂ ਗਲੋਬਲ ਨਿਊਜ਼ ਸਰਵਿਸਿਜ਼ ਚਲਾ ਰਿਹਾ ਹਾਂ। ਅੱਜ ਮੈਂ ਤੁਹਾਡੇ ਨਾਲ ਇੱਕ ਹੋਰ Punjab ਦੇ ਸਬਜੈਕਟ ਦੇ ਉੱਤੇ ਗੱਲ ਕਰਨ ਲੱਗਾ ਹੈਗਾ ਵਾਂ ਕਿ ਇੱਕ Malvinder Singh Mali, ਜਿਨ੍ਹਾਂ ਨੂੰ ਪੋਲੀਟੀਕਲ ਐਨਾਲਿਸਟ ਕਿਹਾ ਜਾ ਰਿਹਾ ਹੈਗਾ, ਉਹਨਾਂ ਨੂੰ Punjab Police ਨੇ ਅਰੈਸਟ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਔਰ ਹੁਣ ਉਹਨਾਂ ਨੂੰ 1 ਅਕਤੂਬਰ ਤੱਕ ਜੁਡੀਸ਼ੀਅਲ ਕਸਟਡੀ, ਯਾਨੀ ਕਿ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਮੈਂ ਇਹ ਜਿਹੜਾ ਇਨਸੀਡੈਂਟ ਹੋਇਆ ਹੈਗਾ, ਉਹ ਕੋਈ ਪਹਿਲਾ ਨਹੀਂ ਹੈਗਾ। ਤੁਸੀਂ ਇਹ ਦੇਖੋ ਕਿ Bhagwant Mann ਦੀ 2.5-3 ਸਾਲ ਦੀ ਸਰਕਾਰ ਦੇ ਵਿੱਚ ਬਾਰ-ਬਾਰ ਹੋ ਰਿਹਾ ਹੈਗਾ। ਤਾਂ ਮੈਂ ਇਹ ਅੱਜ ਵੀਡੀਓ ਇਸ ਲਈ ਬਣਾ ਰਿਹਾ ਹੈਗਾ ਵਾਂ ਕਿ ਇਹ ਪੁੱਛਣ ਵਾਸਤੇ ਕਿ ਤੁਸੀਂ ਕਿੰਨੀ ਵਾਰੀ ਪ੍ਰੋਟੈਸਟ ਕਰਦੇ ਰਹੋਗੇ? ਹੁਣ ਵੀ ਕੋਈ ਪਬਲਿਕ ਪ੍ਰੋਟੈਸਟ ਕਰਨ ਦੀ ਪਲੈਨਿੰਗ ਹੋ ਰਹੀ ਹੈਗੀ ਹੈ ਕਿ ਉਹਨੂੰ ਛੁਡਵਾਉਣ ਵਾਸਤੇ ਪਬਲਿਕ ਪ੍ਰੋਟੈਸਟ ਕਰਾਂਗੇ। ਉਹ ਤਾਂ ਰੁਕ ਤਾਂ ਰਿਹਾ ਨਹੀਂ ਉਹ। ਕੱਲ੍ਹ ਕਿਸੇ ਹੋਰ ਨੂੰ, ਤੁਸੀਂ ਇਹਨੂੰ ਛੁਡਵਾ ਵੀ ਲਓਗੇ, ਕੱਲ੍ਹ ਕਿਸੇ ਹੋਰ ਨੂੰ ਉਹ ਅਰੈਸਟ ਕਰ ਲੇਗਾ, ਫਿਰ ਤੁਸੀਂ ਕਿਆ ਸੜਕਾਂ ਦੇ ਉੱਤੇ ਆ ਜਾਓਗੇ? ਤਾਂ ਇਹਦਾ ਕੋਈ ਹੋਰ ਹੱਲ ਤੁਹਾਨੂੰ ਢੂੰਡਣਾ ਪੈਣਾ ਹੈਗਾ, ਕਿਉਂਕਿ ਇਹ this is a major human rights violation which is happening in Punjab. Punjab ਦੇ ਵਿੱਚ ਬਹੁਤ ਜ਼ਿਆਦਾ, ਮਤਲਬ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਇੰਨੀ Human Rights ਵਾਇਲੇਸ਼ਨਸ ਨਹੀਂ ਹੋ ਰਹੀਆਂ ਜਿੰਨੀਆਂ ਇਕੱਲੇ Punjab ਦੇ ਵਿੱਚ ਹੋ ਰਹੀਆਂ ਔਰ ਖਾਸ ਕਰਕੇ Bhagwant Mann ਦੀ ਸਰਕਾਰ ਦੇ ਵਿੱਚ ਹੋ ਰਹੀਆਂ ਹੈਗੀਆਂ। ਤੁਹਾਨੂੰ ਪਤਾ ਹੋਏਗਾ ਕਿ ਪਿਛਲੇ ਸਾਲ ਇਲਹਾਨ ਉਮਰ ਹੈ, ਇੱਕ US house of representative the member ਹੈਗੀ ਹੈ ਅਮਰੀਕਾ ਦੇ ਵਿੱਚ, ਉਹਨੇ ਇੱਕ ਰੈਜ਼ੋਲੂਸ਼ਨ ਵੀ ਪਾਇਆ ਸੀ ਕਿ Punjab ਦੇ ਉੱਤੇ ਵਿੱਚ ਬਹੁਤ ਜ਼ਿਆਦਾ Human Rights ਵਾਇਲੇਸ਼ਨ ਹੋ ਰਹੀਆਂ ਹੈਗੀਆਂ ਔਰ ਖਾਸ ਕਰਕੇ ਜਿਹੜੀ ਮਿਨੋਰਿਟੀ ਕਮਿਊਨਿਟੀਜ਼ ਹੈਗੀਆਂ, ਉਹਨਾਂ ਦੇ ਉੱਤੇ ਬੜੇ ਅਤਿਆਚਾਰ ਹੋ ਰਹੇ ਆ। ਤਾਂ ਉਹਦਾ ਵੀ ਮੈਂ ਇਹਦੇ ਥੱਲੇ ਮੈਂ ਅੱਜ ਇੱਕ ਆਰਟੀਕਲ ਵੀ ਲਿਖਿਆ ਮਲਵਿੰਦਰ ਸਿੰਘ ਜੀ ਦੇ ਉੱਤੇ ਔਰ ਉਹਦਾ ਲਿੰਕ ਥੱਲੇ ਛੱਡਾਂਗਾ, ਉਹਦੇ ਵਿੱਚ ਤੁਸੀਂ ਉਹ ਪੜ੍ਹ ਸਕਦੇ ਹੈਗੇ ਹੋ ਕਿ ਵੀ ਉਹਨੇ ਕੀ ਕਿਹਾ। ਇਲਹਾਨ ਉਮਰ ਜਿਹੜੀ ਹੈਗੀ ਆ ਉੱਥੇ ਹਾਊਸ ਆਫ, ਜਿਸ ਤਰ੍ਹਾਂ ਇੱਥੇ ਐਮਪੀਜ਼ ਹੁੰਦੇ ਹੈਗੇ ਆ, ਉੱਥੇ ਉਸ ਤਰ੍ਹਾਂ ਹਾਊਸ ਆਫ ਰਿਪਰੈਜ਼ੈਂਟੇਟਿਵ ਦੇ ਮੈਂਬਰਸ ਹੁੰਦੇ, ਉਹਨਾਂ ਨੂੰ ਰੈਪ ਵੀ ਕਹਿੰਦੇ ਹੈਗੇ ਆ। ਤਾਂ ਉਹਨੇ ਇੱਕ ਰੈਜ਼ੋਲੂਸ਼ਨ ਪਾਇਆ ਸੀ, ਉਹਦਾ ਲਿੰਕ ਵੀ ਔਰ ਜੋ ਉਹਨੇ ਕਿਹਾ ਹੈਗਾ ਉਹ ਵੀ ਤੁਸੀਂ ਪੜ੍ਹ ਸਕਦੇ ਹੋ। ਤਾਂ ਮੈਂ ਇਹ ਕਹਿਣਾ ਚਾਹੁੰਦਾ ਹੈਗਾ ਵਾਂ ਕਿ Bhagwant Mann ਤਾਂ ਹਟ ਨਹੀਂ ਰਿਹਾ ਹੈਗਾ। ਜੇਕਰ ਤੁਸੀਂ ਇਹਦਾ ਕੋਈ ਪਰਮਾਨੈਂਟ ਹੱਲ ਨਾ ਲੱਭਿਆ ਤਾਂ ਹੌਲੀ ਹੌਲੀ ਤੁਸੀਂ ਦੇਖੋ, ਜਿਸ ਤਰ੍ਹਾਂ ਇਹ ਨਰਿੰਦਰ ਮੋਦੀ ਦੀ ਗੌਰਮੈਂਟਸ ਜਿਹੜੀਆਂ ਹੈਗੀਆਂ ਅਲੱਗ-ਅਲੱਗ ਸਟੇਟਸ ਦੇ ਵਿੱਚ ਔਰ ਦਿੱਲੀ ਦੇ ਵਿੱਚ ਵੀ ਲੋਕਾਂ ਦੇ ਘਰ ਆ ਕੇ ਢਾਹ ਦਿੰਦੀਆਂ ਹੈਗੀਆਂ, ਬੁਲਡੋਜ਼ਰ ਚਲਾ ਦਿੰਦੀਆਂ, ਉਸ ਤਰ੍ਹਾਂ ਹੀ Bhagwant Mann ਨੇ ਵੀ ਬੁਲਡੋਜ਼ਰ ਚਲਾਉਣੇ ਸ਼ੁਰੂ ਕਰ ਦੇਣੇ ਤੁਹਾਡੇ ਘਰਾਂ ਦੇ ਉੱਤੇ।
ਉਹਦੇ ਕੋਲ ਆਪਣੀ ਕੋਈ ਵੀ ਸਕਿੱਲ ਨਹੀਂ ਹੈਗੀ। ਉਹ ਇੱਧਰ ਉੱਧਰ ਦੇਖ ਦੇਖ ਕੇ ਕਰੀ ਜਾ ਰਿਹਾ ਹੈਗਾ ਔਰ ਉਹਨੂੰ ਕੋਈ ਇੰਨਾ ਉਹ ਐਜੂਕੇਟਿਡ ਵੀ ਨਹੀਂ ਹੈਗਾ ਕਿ ਉਹਨੂੰ ਇਹ ਪਤਾ ਚੱਲੇ ਕਿ Human Rights ਵਾਇਲੇਸ਼ਨ ਹੈਗੀਆਂ। ਉਹਨੂੰ ਇਹ ਵੀ ਨਹੀਂ ਪਤਾ ਚੱਲ ਰਿਹਾ ਹੋਏਗਾ ਕਿ ਉਹ ਇਹ ਕ੍ਰਾਈਮ ਕਰ ਰਿਹਾ। ਔਰ ਉਹਦੇ ਨਾਲ ਕੀ ਹੋ ਰਿਹਾ ਹੈਗਾ ਕਿ Punjab ਦੇ ਵਿੱਚ ਇਨਵੈਸਟਮੈਂਟ ਬਿਲਕੁਲ ਰੁਕ ਜਾਏਗੀ ਜੇਕਰ ਇਹ Human Rights ਵਾਇਲੇਸ਼ਨ ਹੁੰਦੀਆਂ ਰਹਿਣਗੀਆਂ। ਉੱਥੇ Punjab Police ਦੇ ਜਿਹੜੇ ਬੰਦੇ ਹੈਗੇ ਆ, ਉਹ ਵੀ ਅਨਪੜ੍ਹ ਦੇ ਬਰਾਬਰ ਹੈਗੇ ਆ। ਉਹਨਾਂ ਨੂੰ ਵੀ ਨਹੀਂ ਪਤਾ ਕਿ ਇਹਦਾ ਨੁਕਸਾਨ ਉਹਨਾਂ ਦੇ ਬੱਚਿਆਂ ਨੂੰ ਹੀ ਹੋਣਾ ਹੈਗਾ। ਉਹਨਾਂ ਦੇ ਬੱਚੇ ਜਿਹੜੇ ਹੈਗੇ ਆ, ਉਹ ਵੀ ਉਹਨਾਂ ਨੂੰ ਦੀ ਕੋਈ ਨੌਕਰੀ ਨਹੀਂ ਲੱਗੇਗੀ ਔਰ ਨਸ਼ਿਆਂ ਦੇ ਵਿੱਚ ਲੱਗ ਕੇ ਉਹ ਮਰ ਜਾਣਗੇ। ਇਹ Human Rights ਵਾਇਲੇਸ਼ਨ ਦਾ ਇੰਨਾ ਗਲਤ ਅਸਰ ਹੁੰਦਾ, ਉਹੀ ਪੂਰੇ ਹਿੰਦੁਸਤਾਨ ਦੇ ਵਿੱਚ ਹੋ ਰਿਹਾ ਹੈਗਾ। Human Rights ਵਾਇਲੇਸ਼ਨ ਜਿਹੜੀਆਂ ਇੰਡੀਆ ਦੇ ਵਿੱਚ ਹੋ ਰਹੀਆਂ ਹੈਗੀਆਂ, ਉਹਦੇ ਕਰਕੇ ਹੀ ਜਿਹੜਾ ਉਹ ਆਪਣੀ ਇਕਨੋਮਿਕ ਡਿਵੈਲਪਮੈਂਟ ਹੈਗੀ ਉਹ ਵੀ ਰੁਕ ਗਈ ਹੈਗੀ ਹੈ, ਕਿਉਂਕਿ ਇਨਵੈਸਟਮੈਂਟ ਨਹੀਂ ਹੁੰਦੀ, ਨਾ ਲੋਕਲ ਇਨਵੈਸਟਮੈਂਟ ਹੁੰਦੀ ਹੈ, ਨਾ ਫੋਰਨ ਇਨਵੈਸਟਮੈਂਟ ਹੁੰਦੀ ਹੈ। ਉਹਦੇ ਨਾਲ ਇੰਡਸਟਰੀ ਨਹੀਂ ਲੱਗਦੀ, ਇੰਡਸਟਰੀ ਨਹੀਂ ਲੱਗਦੀ ਤਾਂ ਲੋਕਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ। ਇਹ ਉਹਦੇ ਫਰਕ ਹੈਗੇ। ਇਹ Bhagwant Mann ਨੂੰ ਜਾ ਕੇ ਉੱਥੇ ਕੋਈ ਸਮਝਾਏ ਉਹਦੇ ਦਫ਼ਤਰ ਦੇ ਵਿੱਚ ਪੰਜਾਬੀ ਦੇ ਵਿੱਚ, ਔਰ ਦਿਨ ਵੇਲੇ ਜਾਣਾ, ਸ਼ਾਮ ਨੂੰ ਨਾ ਜਾਣਾ। ਸ਼ਾਮ ਨੂੰ ਪਤਾ ਨਹੀਂ ਕੀ ਸਮਝੇਗਾ, ਤੁਸੀਂ ਕੀ ਬੋਲੋਗੇ, ਕੀ ਸਮਝੇਗਾ ਉਹ ਕੀ। ਤਾਂ ਇਸ ਲਈ ਮੈਨੂੰ ਇਹ ਸਮਝ ਨਹੀਂ ਆਉਂਦੀ ਹੈਗੀ ਕਿ ਇਹ ਜਿਹੜੇ ਪੁਲਿਸ ਵਾਲੇ ਹੈਗੇ ਆ, ਅੱਖਾਂ ਬੰਦ ਕਰਕੇ ਕਿਉਂ ਚਲੇ ਜਾਂਦੇ ਹੈਗੇ ਲੋਕਾਂ ਨੂੰ? ਉਹਨਾਂ ਦੇ ਭਰਾ ਭੈਣ ਹੈਗੇ ਆ ਸਾਰੇ ਆ, ਉਹਨਾਂ ਨੂੰ ਕਿਉਂ ਅਰੈਸਟ ਕਰਨ ਚਲੇ ਜਾਂਦੇ ਆ? ਔਰ ਕੋਰਟਾਂ ਦਾ ਤਾਂ ਬਹੁਤ ਹੀ ਬੁਰਾ ਹਾਲ ਹੈ। ਜਿਹੜੇ ਕੋਰਟ ਨੇ ਅੱਜ ਉਹਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ ਮਲਵਿੰਦਰ ਮਾਲੀ ਜੀ ਨੂੰ, ਉਹ ਕੋਰਟ ਨੂੰ ਸੋਚਣਾ ਚਾਹੀਦਾ ਸੀ ਕਿ ਵੀ ਇਹ ਕੇਸ ਹੀ ਨਹੀਂ ਬਣਦਾ ਹੈਗਾ। ਮਰਸਨਰੀ ਪਟੀਸ਼ਨਰਸ ਹੁੰਦੇ ਹੈਗੇ ਆ। ਮਰਸਨਰੀ ਪਟੀਸ਼ਨਰ ਦਾ ਮਤਲਬ ਹੁੰਦਾ ਉਹ ਆਪਣੇ ਹੀ ਸਰਕਾਰ ਦੇ ਪਟੀਸ਼ਨਰਸ ਹੁੰਦੇ ਹੈਗੇ ਆ। ਉਹ ਕਿੰਨੇ ਹੀ ਹੈ ਹਿੰਦੁਸਤਾਨ ਦੇ ਵਿੱਚ। ਤੁਸੀਂ ਦੇਖਿਆ ਹੋਵੇਗਾ ਕਿ ਗੁਜਰਾਤ ਦੇ ਵਿੱਚ ਉਹ ਬੜੇ ਹੈਗੇ ਆ ਔਰ ਜ਼ਿਆਦਾਤਰ ਕੇਸਿਸ ਜਿਹੜੇ ਆਪੋਜੀਸ਼ਨ ਪਾਰਟੀ ਦੇ ਉੱਤੇ ਹੁੰਦੇ ਆ, ਉਹ ਗੁਜਰਾਤ ਦੇ ਉੱਤੇ ਹੀ ਹੁੰਦੇ ਆ। ਉਹ ਮਰਸਨਰੀ ਪਟੀਸ਼ਨਰਸ ਹੁੰਦੇ ਆ। ਉਹ ਕੋਰਟਾਂ ਨੂੰ ਸਮਝ ਨਹੀਂ ਆਉਂਦੀ ਹੈਗੀ। ਇਹ ਵੈਸੇ ਅਨਪੜ੍ਹ ਹੁੰਦੇ ਜੱਜ ਵੀ। ਜੱਜਾਂ ਦਾ ਬਹੁਤ ਬੁਰਾ ਹਾਲ ਹੈ। ਮੈਂ ਉਹਦਾ ਵੀ ਥੱਲੇ ਇੱਕ ਲਿੰਕ ਛੱਡਾਂਗਾ, ਤੁਸੀਂ ਦੇਖੋ ਕਿ ਜੱਜ ਆਪਣੇ ਕਿਸ ਤਰ੍ਹਾਂ ਕੰਮ ਕਰਦੇ ਆ। ਜੱਜ ਵੀ they are complicit in this human rights violations. ਜੱਜਾਂ ਨੂੰ ਵੀ ਸਮਝਣਾ ਚਾਹੀਦਾ ਹੈਗਾ। ਔਰ ਇਹ ਕਿਹਾ ਜਾ ਰਿਹਾ ਹੈਗਾ ਕਿ Malvinder Singh Mali ਜੀ ਕੋਈ Navjot Singh Sidhu ਜਿਹੜਾ ਕਾਂਗਰਸ ਦਾ ਲੀਡਰ ਹੈ ਜਾਂ ਸੀ, ਪਤਾ ਨਹੀਂ, ਅੱਜ ਕੱਲ੍ਹ ਤੋਂ ਐਕਟਿਵ ਨਹੀਂ ਲੱਗਦਾ। ਮੈਂ ਉਹਦਾ ਇੱਕ ਵੀਡੀਓ ਵੀ ਪਾਇਆ ਸੀ, ਉਹਦੇ ਥੱਲੇ ਤੁਸੀਂ ਦੇਖਣਾ ਕਿ ਉਹਦਾ ਤਾਂ ਕੋਈ ਕਮੈਂਟ ਨਹੀਂ ਮੈਂ ਦੇਖਿਆ। ਮੈਂ ਕਾਫੀ ਸਰਚ ਕਰ ਰਿਹਾ ਸੀ, ਹਾਲੇ ਤੱਕ ਤਾਂ ਮੈਨੂੰ ਉਹਦਾ ਕੋਈ ਕਮੈਂਟ ਮਿਲਿਆ ਨਹੀਂ ਹੈਗਾ। ਟਵਿੱਟਰ ਦੇ ਉੱਤੇ ਵੀ ਮੈਂ ਜਾ ਕੇ ਦੇਖਿਆ ਤਾਂ ਉਹਦਾ ਕੋਈ ਨਹੀਂ ਕਮੈਂਟ ਮੈਨੂੰ ਮਿਲਿਆ। ਤਾਂ ਪਤਾ ਨਹੀਂ ਹੈ ਉਹਨਾਂ ਦਾ ਕੋਈ ਐਡਵਾਈਜ਼ਰ ਹੈ ਸੀ ਕਿ ਨਹੀਂ। ਜੇ ਹੈ ਸੀ ਤਾਂ ਹੀ should speak out.
But he is not coming out to support this person who has been arrested on flimsy grounds, ਯਾਨੀ ਕਿ ਝੂਠੇ ਉਹਦੇ ਕੇਸ ਦੇ ਵਿੱਚ। ਇਹ ਜਿਹੜੀ ਹੈਗੀ ਹੈ, ਇਹ ਜਿਹੜੇ ਕਹਿੰਦੇ ਹੈਗੇ ਆ ਕਿ ਰਿਲੀਜੀਅਸ ਸੈਂਟੀਮੈਂਟਸ ਹਰਟ ਹੋਏ ਹੈਗੇ, ਇਹਦੇ ਉੱਤੇ ਤਾਂ ਕੋਈ ਕੇਸ ਬਣਨਾ ਹੀ ਨਹੀਂ ਚਾਹੀਦਾ ਬਿਲਕੁਲ ਵੀ। ਕੋਈ ਇਸ ਤਰ੍ਹਾਂ ਘਰ ਬੈਠਾ ਬੈਠਾ ਕਿਸੇ ਦੇ ਵੀ ਰਿਲੀਜੀਅਸ ਸੈਂਟੀਮੈਂਟ ਕਹਿ ਦੇਗਾ ਮੇਰੇ ਹਰਟ ਹੋ ਰਹੀ ਹੈ ਕਿ ਕੋਰਟਾਂ ਨੂੰ ਬਿਲਕੁਲ ਸਮਝ ਨਹੀਂ ਆ ਰਹੀ। ਪਤਾ ਨਹੀਂ ਇਹ ਕੌਣ ਸੀ ਜੱਜ, ਜੱਜ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਹੈ ਕਿ ਜਿਹਨੇ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਹੈਗਾ, ਔਰ ਇਹਨਾਂ ਪੁਲਿਸ ਵਾਲਿਆਂ ਤੇ ਜਿਨ੍ਹਾਂ ਨੇ ਇਹਨੂੰ ਘਰੋਂ ਦੇ ਚੁੱਕ ਕੇ ਲਿਆਏ ਹੈਗੇ, ਔਰ they were so callous in their attitude when they were trying to arrest him. Callous ਸੀ ਬਿਲਕੁਲ ਕਿ ਚਲੋ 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 ਚਲੋ, ਕੋਈ FIR ਨਹੀਂ ਹੈਗੀ, FIR ਦਿਖਾ ਦਾਂਗੇ। ਇਸ ਤਰ੍ਹਾਂ ਥੋੜ੍ਹਾ ਹੁੰਦਾ। ਤੁਸੀਂ ਇਹ ਕੋਈ ਨਾਜ਼ੀ ਜਰਮਨੀ ਦੇ ਵਿੱਚ ਰਹਿ ਰਹੇ ਹੋ? ਤਾਂ ਇਹ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਕਹਿਣਾ ਸੀ ਇਹ, ਕਿਉਂਕਿ Bhagwant Mann ਨੂੰ ਸਮਝਾਉਣ ਦੀ ਬੜੀ ਜ਼ਰੂਰਤ ਹੈਗੀ ਹੈ, ਨਹੀਂ ਤਾਂ ਹੌਲੀ ਹੌਲੀ ਬੁਲਡੋਜ਼ਰ ਚੱਲਣਗੇ ਤੁਹਾਡੇ ਘਰ ਦੇ ਉੱਤੇ। ਤਾਂ ਮੈਂ ਇਹ Human Rights ਪਟੀਸ਼ਨ ਪਾਉਣਾ ਹੈਗਾ ਵਾ, ਔਰ ਮੈਂ 2 ਦਿਨ ਪਹਿਲੇ 14 ਤਰੀਕ ਨੂੰ ਸ਼ਾਇਦ ਮੈਂ ਅੰਮ੍ਰਿਤਪਾਲ ਸਿੰਘ, ਜਿਹੜਾ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਝੂਠੇ ਕੇਸ NSA ਦੇ ਵਿੱਚ ਫਸਾ ਕੇ ਡਿਬਰੂਗੜ੍ਹ ਜੇਲ੍ਹ ਅਸਾਮ ਦੇ ਵਿੱਚ ਭੇਜਿਆ ਹੋਇਆ, ਉਹਦੇ ਵਾਸਤੇ ਇੱਕ ਯੂਨਾਈਟਿਡ ਨੇਸ਼ਨਸ ਦੇ ਵਿੱਚ ਔਰ ਇੱਕ US ਸਿਰਫ ਜਿਹੜੀ ਮਾਈਨੋਰਿਟੀ ਕਮਿਊਨਿਟੀਜ਼ ਦੇ ਵਿੱਚ ਰਿਲੀਜੀਅਸ ਫਰੀਡਮ ਵਾਸਤੇ ਕੰਮ ਕਰਦੀ ਹੈਗੀ ਹੈ, ਬਹੁਤ ਪਾਵਰਫੁਲ ਆਰਗੇਨਾਈਜੇਸ਼ਨ ਹੈ ਅਮਰੀਕਾ ਦੇ ਵਿੱਚ, ਉਹਨੂੰ ਔਰ UN Human Rights ਉੱਥੇ ਇੱਕ ਪਟੀਸ਼ਨ ਪਾਈ ਹੈ, ਕੰਪਰੀਹੈਂਸਿਵ ਪਟੀਸ਼ਨ, ਉਹਦਾ ਵੀ ਲਿੰਕ ਥੱਲੇ ਛੱਡਾਂਗਾ, ਉਹਨੂੰ ਵੀ ਤੁਸੀਂ ਦੇਖੋ ਕਿ ਉਹਨੂੰ ਉਮਰ ਖਾਲਿਦ ਔਰ ਇੱਕ ਉਹ ਵੀ ਮਾਈਨੋਰਿਟੀ ਕਮਿਊਨਿਟੀ ਦਾ ਹੈਗਾ, ਉਹਨੂੰ ਤਿਹਾੜ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, 4 ਪੰਜਵਾਂ ਸਾਲ ਹੋ ਗਿਆ, ਔਰ ਇੱਕ ਇੰਜੀਨੀਅਰ ਰਸ਼ੀਦ ਹੈ ਕਸ਼ਮੀਰ ਤੋਂ, ਉਹਨਾਂ ਨੂੰ ਵੀ ਬੰਦ ਕੀਤਾ ਹੋਇਆ। ਇਹਨਾਂ ਤਿੰਨਾਂ ਦੀ ਮੈਂ ਪਟੀਸ਼ਨ ਪਾਈ ਹੈ। ਵੈਸੇ ਮੈਂ ਰੈਫਰੈਂਸ ਦਿੱਤਾ ਹੈਗਾ ਕਿ ਹੋਰ ਵੀ ਬੜੇ ਜਿਹੜੇ ਹੈਗੇ ਆ ਪੋਲੀਟੀਕਲ ਪ੍ਰਿਜ਼ਨਰਸ, ਉਹਨਾਂ ਨੂੰ ਫਜ਼ੂਲ ਦੇ ਵਿੱਚ ਇੰਡੀਆ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਹੋਇਆ ਔਰ ਉਹਨਾਂ ਨੂੰ ਛੱਡੇ ਜਾਣਾ ਚਾਹੀਦਾ। ਇਹ ਮੈਂ ਪਟੀਸ਼ਨ ਪਾਈ ਹੈ, ਉਹ ਮੇਰੀ RMN foundation ਜਿਹੜੀ ਮੈਂ ਉਹ NGO ਚਲਾਉਂਦਾ ਵਾਂ, ਉਹਦੇ ਸਾਈਟ ਦੇ ਉੱਤੇ ਪਈ ਹੋਈ ਹੈ। ਇਹਦਾ ਲਿੰਕ ਵੀ ਮੈਂ ਥੱਲੇ ਛੱਡਾਂਗਾ, ਤੁਸੀਂ ਉਹਨੂੰ ਵੀ ਪੜ੍ਹੋ। ਤਾਂ ਇਸ ਤਰ੍ਹਾਂ ਇਹ ਇੰਨੇ ਜਿਹੜੇ ਡਰੈਕੋਨੀਅਨ ਲਾਜ਼ ਹੈਗੇ ਆ, ਉਹਨਾਂ ਨੂੰ ਯੂਜ਼ ਕਰ ਕਰਕੇ, ਨਹੀਂ ਤਾਂ ਇਹ ਤੁਹਾਨੂੰ Bhagwant Mann ਟੈਰਰਾਈਜ਼ ਕਰਦਾ ਜਾਏਗਾ। ਉਹਦਾ ਕਾਰਨ ਮੇਨ ਇਹ ਹੈਗਾ ਕਿ ਇਹਦੇ ਕੋਲੋਂ ਗਵਰਨੈਂਸ ਨਹੀਂ ਹੋ ਰਹੀ, ਇਹਦੇ ਕੋਲੋਂ ਸਰਕਾਰ ਨਹੀਂ ਚੱਲ ਰਹੀ ਹੈਗੀ। ਥੋੜ੍ਹਾ ਜਿਹਾ ਵੀ ਇਹਨੂੰ ਕੋਈ ਬੋਲਦਾ ਹੈਗਾ ਤਾਂ ਇਹਨੂੰ ਬੜੀ ਵੱਡੀ ਉਹ ਚੀਜ਼ ਲੱਗਦੀ ਹੈਗੀ ਹੈ, ਕਿਉਂਕਿ ਅੰਦਰੋਂ ਖੋਖਲਾ ਹੈ, ਅੰਦਰ ਇਹਦੇ ਕੁਛ ਵੀ ਨਹੀਂ, ਇਹਨੂੰ ਕੁਛ ਪਤਾ ਨਹੀਂ ਹੈਗਾ, ਨਾ ਇਹਨੂੰ ਪੜ੍ਹਿਆ ਲਿਖਿਆ, ਨਾ ਇਹਨੂੰ ਕੋਈ ਬੋਲਣਾ ਆਉਂਦਾ ਹੈਗਾ। ਬਸ ਇਹ ਚੁਟਕਲੇ ਕਹਾਣੀਆਂ ਸੁਣਾ ਸੁਣਾ ਕੇ ਬਸ ਸਰਕਾਰ ਚਲਾਉਣਾ ਚਾਹੁੰਦਾ ਹੈਗਾ, ਜਿਹਦੇ ਨਾਲ ਲੋਕੀ ਸੈਟਿਸਫਾਈ ਨਹੀਂ ਹੋ ਰਹੇ। ਹੁਣ ਉਹ ਜਦ ਆਵਾਜ਼ ਉਠਾਉਂਦੇ ਆ ਤਾਂ ਉਹਨਾਂ ਉੱਤੇ ਉਹਨਾਂ ਨੂੰ ਟੈਰਰਾਈਜ਼ ਕਰਦਾ ਹੈਗਾ ਘਰ ਭੇਜ ਭੇਜ ਕੇ। ਇਹਦੇ ਨਾਲ Punjab ਦਾ ਹਾਲ ਉਹ ਪੁਰਾਣਾ ਹੋ ਜਾਏਗਾ ਜੇਕਰ Bhagwant Mann ਨੂੰ ਜਲਦੀ ਹਟਾਇਆ ਨਾ ਗਿਆ।
ਇਹ ਅਰਵਿੰਦ ਕੇਜਰੀਵਾਲ ਨੂੰ ਵੀ ਚਾਹੀਦਾ ਹੈਗਾ ਕਿ ਇਹਨੂੰ ਹਟਾਏ ਜਲਦੀ, ਕਿਸੇ ਹੋਰ ਨੂੰ ਲਗਾਏ। ਇਹਨੂੰ ਪਹਿਲੇ ਵੀ ਇਹਨੂੰ ਲਗਾਉਣਾ ਨਹੀਂ ਸੀ ਚਾਹੁੰਦਾ। ਤੁਸੀਂ ਦੇਖਿਆ ਹੋਏਗਾ, ਅਰਵਿੰਦ ਕੇਜਰੀਵਾਲ ਇਹਨੂੰ ਨਹੀਂ ਚੀਫ ਮਿਨਿਸਟਰ ਬਣਾਉਣਾ ਚਾਹੁੰਦਾ। ਇਹ ਰੁੱਸ ਕੇ ਘਰ ਬਹਿ ਗਿਆ ਸੀ। ਇਹ Bhagwant Mann ਰੁੱਸ ਕੇ ਘਰ ਬਹਿ ਗਿਆ ਸੀ, ਘਰੋਂ ਨਿਕਲਦਾ ਨਹੀਂ ਸੀ, ਕੋਈ ਗੱਲ ਨਹੀਂ ਕਰਦਾ ਸੀ। ਫਿਰ ਅਰਵਿੰਦ ਕੇਜਰੀਵਾਲ ਝੂਠਾ ਹੈ ਵੈਸੇ ਤਾਂ ਉਹ, ਉਹਨੇ ਇੱਕ ਇਸ ਤਰ੍ਹਾਂ ਝੂਠਾ ਜਿਹਾ ਰੈਫਰੈਂਡਮ ਕਰਵਾਇਆ, ਵੋਟ ਕੇ ਵੀ ਫੋਨ ਦੇ ਉੱਤੇ ਸਾਨੂੰ ਦੱਸੋ, ਉਹਦੇ ਵਿੱਚ ਝੂਠਾ ਹੀ ਇਹਨੂੰ ਕਹਿ ਦਿੱਤਾ ਕਿ ਸਾਰਿਆਂ ਲੋਕਾਂ ਨੇ ਕਿਹਾ ਕਿ Bhagwant Mann ਨੂੰ ਹੀ ਚੀਫ ਮਿਨਿਸਟਰ ਕੈਂਡੀਡੇਟ ਬਣਾਓ, ਇਸ ਲਈ ਇਹਨੂੰ ਬਣਾ ਦਿੱਤਾ, ਨਹੀਂ ਤਾਂ ਉਹ ਇਹਨੂੰ ਬਣਾਉਣਾ ਹੀ ਨਹੀਂ ਸੀ ਚਾਹੁੰਦਾ। ਹੋ ਸਕਦਾ ਅਰਵਿੰਦ ਕੇਜਰੀਵਾਲ ਨੂੰ ਪਤਾ ਹੋਏ ਕਿ ਇਹ ਅਨਪੜ੍ਹ ਹੈਗਾ, ਇਹਨੇ ਨੁਕਸਾਨ ਕਰੇਗਾ Punjab ਦਾ। ਪਰ ਇਹ ਹੁਣ ਬਿਲਕੁਲ ਜੋ ਅਰਵਿੰਦ ਕੇਜਰੀਵਾਲ ਕਹਿੰਦਾ, ਉਹਦਾ ਕਠਪੁਤਲੀ ਬਣ ਕੇ ਜੋ ਉਹ ਕਹਿੰਦਾ ਹੈਗਾ, ਉਹ ਇਹ ਕਰੀ ਜਾ ਰਿਹਾ ਹੈਗਾ ਔਰ Punjab ਦਾ ਜਿਹੜਾ ਹੈਗਾ ਬਿਲਕੁਲ ਇਹ ਨੁਕਸਾਨ ਕਰ ਰਿਹਾ ਹੈਗਾ। ਇਸ ਤੋਂ ਬਚਾਉਣ ਵਾਸਤੇ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਏਗਾ। ਕੋਈ ਇਹ ਪਾਰਟੀ ਬਗੈਰ ਬਾਜੀ ਬਿਲਕੁਲ ਨਾ ਕਰੋ, ਸਾਰੇ ਇਕੱਠੇ ਹੋ ਜਾਓ ਔਰ ਇੱਕ ਪਰਮਾਨੈਂਟ ਸੋਲੂਸ਼ਨ ਲੱਭੋ ਕਿ Bhagwant Mann ਦੇ ਟੈਰਰ ਤੋਂ ਕਿਸ ਤਰ੍ਹਾਂ ਬਚਾਇਆ ਜਾਏ Punjab ਨੂੰ। ਤਾਂ ਅੱਜ ਦੇ ਵੀਡੀਓ ਵਿੱਚ ਮੈਂ ਇੰਨਾ ਹੀ ਕਹਿਣਾ ਸੀ। ਮੈਂ ਹੋਰ ਜਿਹੜੇ ਇਹਦੇ ਰਿਲੇਟਡ ਲਿੰਕਸ ਹੈਗੇ ਆ, ਇਹਦੇ ਥੱਲੇ ਛੱਡਾਂਗਾ, ਤੁਸੀਂ ਉਹਨਾਂ ਨੂੰ ਵੀ ਪੜ੍ਹੋ। So thanks for watching.